ਭਗਵੰਤ ਮਾਨ ਜੀ ਦੇ ਵਾਅਦੇ ਮੁਤਾਬਕ 7 ਜੂਨ ਨੂੰ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜੀ ਸੜਕ ਹੈ 4 ਲੇਨ ਕੀਤੀ ਜਾਏਗੀ।
ਇਹ ਬੜੀ ਦੁਖਦਾਈ ਸੀ, ਬੜੀ ਦੁਖਦਾਈ ਘਟਨਾ ਸੀ। ਇਹਦੇ ਵਿੱਚ ਜਿਵੇਂ ਭਰਾਵਾਂ ਨੇ ਸਾਥ ਦਿੱਤਾ ਇਹਨਾਂ ਦਾ, ਤਾਂ ਪ੍ਰਸ਼ਾਸਨ ਨੇ 7 ਬੰਦਿਆਂ ਦੇ ਪਰਚਾ ਕਰਤਾ।
ਬਹੁਤ ਦਰਦਨਾਕ ਜਿਹੜਾ ਸਮਾਣੇ ਵਿੱਚ ਇਹ ਭਾਣਾ ਵਰਤਿਆ ਸੀ, ਕਿਉਂਕਿ ਬੱਚਿਆਂ ਦਾ ਜੋ ਲਾਗੇ ਲਾਗੇ ਸਾਡੇ ਪੰਜਾਬ ਦੇ ਵਿੱਚ ਇਸ ਦਾ ਬਹੁਤ ਜ਼ਿਆਦਾ ਜ਼ਿਕਰ ਹੋਇਆ ਸੀ ਜਦੋਂ ਇੱਥੇ ਧਰਨੇ ਲੱਗੇ ਸੀ।
ਵੀ ਪ੍ਰਬੰਧ ਨਹੀਂ, ਸਿਰਫ 7 ਜਿਹੜੀਆਂ ਬੱਚੇ ਦੀਆਂ ਜਿਹੜੀਆਂ ਉਹ ਆਈਆਂ ਨੇ, ਆਪਣਾ ਐਂਬੂਲੈਂਸਾਂ ਆਈਆਂ, ਉਹ ਚੱਲ ਰਹੀਆਂ, ਉਸ ਤੋਂ ਇਲਾਵਾ ਕੁਝ ਨਹੀਂ ਹੈ ਸਮਾਣੇ ਵਾਸਤੇ ਦਿੱਤਾ ਗਿਆ।
ਹੈਲੋ ਗਾਇਸ, SAMANA HULCHAL NEWS ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਸਲਾ ਇਹ ਲੈ ਕੇ ਪਹੁੰਚਿਆ, 7 ਮਈ 2025 ਨੂੰ ਸਮਾਣਾ ਪਟਿਆਲਾ ਰੋਡ ਤੇ ਇੱਕ ਟਿੱਪਰ ਤੇ ਇਨੋਵਾ ਗੱਡੀ ਦਾ ਹਾਦਸੇ ਨਾਲ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ 7 ਮਾਸੂਮ ਬੱਚੇ ਤੇ ਇੱਕ ਡਰਾਈਵਰ ਦੀ ਮੌਤ ਹੋ ਗਈ ਸੀਗੀ। ਉਸ ਤੋਂ ਬਾਅਦ ਸੜਕ ਬਣਵਾਉਣ ਦੀਆਂ ਗੱਲਾਂ ਚੱਲਦੀਆਂ ਰਹੀਆਂ, ਬਹੁਤ ਕੁਝ ਹੋਇਆ। 7 ਵੀਰ ਭਰਾਵਾਂ ਤੇ ਪਰਚੇ ਵੀ ਹੋਏ ਜਿਨ੍ਹਾਂ ਨੇ ਧਰਨੇ ਦੇ ਵਿੱਚ ਬੱਚਿਆਂ ਦੇ ਮਾਪਿਆਂ ਨਾਲ ਸਾਥ ਦਿੱਤਾ। ਉਸ ਕਹਾਣੀ ਨੂੰ ਅੱਜ ਇੱਥੇ ਤੱਕ ਪਹੁੰਚਦੇ ਪਹੁੰਚਲੇ ਮਸਲੇ ਨੂੰ ਬੱਚਿਆਂ ਦੇ ਮਾਪਿਆਂ ਨੂੰ ਲੈ ਕੇ ਬੜਾ ਸੰਘਰਸ਼ ਕੀਤਾ, ਜਿਹਦੇ ਵਿੱਚ ਅੱਜ ਮਿਹਨਤ ਰੰਗ ਲੈ ਕੇ ਆਈ ਹੈ। ਰੰਗ ਹਾਲੇ ਪੂਰੀ ਤਰ੍ਹਾਂ ਨਹੀਂ ਕਹਿ ਸਕਦੇ, ਕਿਉਂਕਿ ਹਾਲੇ ਭਰਾਵਾਂ ਤੇ ਜਿਹੜੇ ਪਰਚੇ ਹੋਏ ਸੀਗੇ ਉਹ ਡਿਸਮਿਸ ਨਹੀਂ ਹੋਏ, ਉਹ ਕੈਂਸਲ ਨਹੀਂ ਹੋਏ। ਮਸਲਾ ਇਹ ਹੱਲ ਹੋਇਆ, ਬੱਚਿਆਂ ਦੇ ਮਾਪਿਆਂ ਦੀ ਜਿਹੜੀ ਮਿਹਨਤ ਰੰਗ ਲੈ ਕੇ ਆਈ ਹੈ। ਸਚਿਨ ਵੀਰ ਨੇ ਹੁਣ ਮਾਪਿਆਂ ਦੇ ਬੱਚਿਆਂ ਦੇ ਮਾਪਿਆਂ ਨੇ ਗੱਲਬਾਤ ਕਰਦੇ ਕਿਹਾ 20 ਕਰੋੜ ਰੁਪਏ ਮਨਜ਼ੂਰ ਹੋਇਆ ਸਮਾਣਾ ਤੋਂ ਪਾਤੜਾਂ ਤੱਕ ਸੜਕ ਦਾ। ਗੱਲ ਤਾਂ 4 ਲਾਈਨ ਦੀ ਹੋਈ ਸੀਗੀ, ਪਰ ਕਿਤੇ ਨਾ ਕਿਤੇ ਮਸਲੇ ਨੂੰ ਸਰਕਾਰਾਂ ਨੇ ਕਿਵੇਂ ਡਿਸਕਸ ਕਿਵੇਂ ਕੀਤਾ ਉਹ ਪ੍ਰਮਾਤਮਾ ਜਾਣਦਾ ਜਾਂ ਬੱਚਿਆਂ ਦੇ ਮਾਪੇ ਜਾਣਦੇ ਨੇ, ਜਿਵੇਂ ਨੇ ਉਹਨਾਂ ਨੂੰ ਐਸਡੀਐਮ ਸਾਹਿਬ ਨੇ ਗੱਲ ਕੀਤੀ ਹੈ ਕਿ ਹੈ 20 ਕਰੋੜ ਰੁਪਏ ਉਹਦੇ ਵਿੱਚ ਮਨਜ਼ੂਰ ਕੀਤਾ ਕਿ ਜਿਹਦੇ ਵਿੱਚ ਸੀਸੀਟੀਵੀ ਕੈਮਰੇ, ਨਿਊ ਸੜਕ ਤੇ ਹੋਰ ਵੀ ਉਹਦੇ ਵਿੱਚ ਰਿਫਲੈਕਟਰ ਵਗੈਰਾ ਲਗਾ ਕੇ ਇਹ 3-4 ਚੀਜ਼ਾਂ ਜਿਹੜੀਆਂ ਦਿੱਤੀਆਂ ਗਈਆਂ ਨੇ ਕਿ ਵੀ ਦੁਬਾਰਾ ਹੁਣ ਧੁੰਦਾਂ ਦਾ ਮੌਸਮ ਵੀ ਸ਼ੁਰੂ ਹੋ ਗਿਆ। ਜਿਵੇਂ ਸਰਪੰਚ ਸਾਹਿਬ ਨੇ ਵੀ ਕਿਹਾ ਕਿ ਵੀ ਅੱਜ ਵੀ ਸਕੂਲੀ ਗੱਡੀਆਂ 90 ਦੀ 100 ਦੀ ਸਪੀਡ ਤੇ ਦੌੜਦੀਆਂ ਦਿਖੀਆਂ ਨੇ, ਜਦ ਕਿ ਸੰਘਣੀ ਧੁੰਦ ਸੀ। ਟ੍ਰੈਫਿਕ ਵਿਭਾਗ ਨੂੰ ਵੀ ਚਾਹੀਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਸ ਤੇ ਸਖਤੀ ਕੀਤੀ ਜਾਵੇ ਤਾਂ ਜੋ ਕੋਈ ਦੁਬਾਰਾ ਹੋ ਜਾ ਹਾਦਸਾ ਨਾ ਵਾਪਰੇ, ਕਿਉਂਕਿ ਸੜਕਾਂ ਦਾ ਨਵੀਨੀਕਰਨ ਵੀ ਨਹੀਂ ਹੋਇਆ ਤੇ ਡਬਲ ਸੜਕ ਵੀ ਨਹੀਂ ਬਣੀ, ਜਿਹਦੇ ਕਰਕੇ ਵੀ ਆਉਣ ਜਾਣ ਵਾਲੀ ਦਾ ਅੱਡ ਅੱਡ ਸਾਈਡ ਹੋਵੇ। ਅਜੇ ਵੀ ਖਤਰੇ ਸਿਰ ਤੇ ਮੰਡਰਾ ਰਹੇ ਨੇ, ਅਜੇ ਵੀ ਖਤਰੇ ਸਿਰ ਤੇ ਮੰਡਰਾ ਰਹੇ ਨੇ, ਸੜਕ ਹਜੇ ਵੀ ਨਹੀਂ ਬਣੀ। ਇਹ ਤਾਂ ਪ੍ਰਸ਼ਾਸਨ ਨੇ ਹੁਣ ਕਿਹਾ ਗਿਆ ਕਿ ਇੰਨੇ ਪੈਸੇ ਮਨਜ਼ੂਰ ਹੋਏ ਨੇ, ਉਹ ਤਾਂ ਦੇਖਣਾ ਹੋਵੇਗਾ ਕਦੋਂ ਕੰਮ ਸ਼ੁਰੂ ਹੁੰਦਾ, ਉਹ ਤਾਂ ਦੇਖਣ ਦੇ ਉਹਦੇ 'ਚ ਮਸਲੇ ਤੱਕ ਕਿੰਨੇ ਕੁ ਹੁਣ ਭਰਾਵਾਂ ਦੇ ਪਰਚੇ ਵੀ ਹੱਲ ਹੁੰਦੇ ਆ ਜਿਹੜੇ ਕਿ ਵੀ ਡਿਸਮਿਸ ਹੁੰਦੇ ਆ, ਦੇਖਦੇ ਹੋ ਕੀ ਬਣਦਾ। ਉਸ ਤੋਂ ਬਾਅਦ ਕੈਮਰਾਮੈਨ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਸਚਿਨ ਜੀ, ਤੁਸੀਂ ਪਿਛਲੇ ਦਿਨੀ ਇੱਕ ਮੈਸੇਜ ਦਿੱਤਾ ਸੀਗਾ ਕਿ ਵੀ ਜਿਹਦੇ ਤਹਿਤ ਦੱਸਿਆ ਗਿਆ ਸੀਗਾ ਕਿ ਵੀ ਸਾਨੂੰ ਫਲਾਣੀ ਤਰੀਕ ਨੂੰ ਅੱਜ ਦੀ ਡੇਟ ਦੇ ਵਿੱਚ ਕਿ ਵੀ ਐਸਡੀਐਮ ਸਾਹਿਬ ਨੂੰ ਮਿਲਣਾ ਹੈ। ਕੀ ਤੁਹਾਡੀ ਉਹਨਾਂ ਨਾਲ ਗੱਲ ਹੋਈ ਤੇ ਕੀ ਅੱਗੇ ਦੀ ਤੁਸੀਂ ਨੇ ਪਲਾਨਿੰਗ ਕੀਤੀ ਹੈ ਜਾਂ ਕਿਸਾਨ ਜਥੇਬੰਦੀਆਂ ਵੀ ਤੁਹਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ ਪ੍ਰੇਮ ਜੀ, ਤੁਹਾਨੂੰ ਯਾਦ ਹੋਏਗਾ ਕੁਝ ਦਿਨ ਪਹਿਲਾਂ ਤੁਸੀਂ ਵੀ ਕਵਰੇਜ ਕੀਤੀ ਸੀ ਸੜਕ ਦੀ, ਪਟਿਆਲਾ ਸਮਾਣਾ ਰੋਡ ਦੀ ਜਿਹੜੀ ਖਸਤਾ ਹਾਲਤ ਹੋਈ ਹੈ ਉਹਦੀ ਕਵਰੇਜ ਕੀਤੀ ਸੀ ਤੇ ਤੁਸੀਂ ਮੇਰੀ ਇੰਟਰਵਿਊ ਵੀ ਲਿੱਤੀ ਸੀ, ਜਿਹਦੇ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰੀ ਕਈ ਵਾਰੀ ਮੀਟਿੰਗ ਹੋਈ ਹੈ।
ਜੀ,
ਉਸ ਤੋਂ ਬਾਅਦ ਜਦੋਂ ਕੁਝ ਵੀ ਸ਼ੁਰੂ ਨਹੀਂ ਹੋਇਆ ਕੰਮ, ਬੁਰੀ ਹਾਲਤ ਨੂੰ ਦੇਖਦੇ ਹੋਏ ਮੈਂ ਐਸਡੀਐਮ ਮੈਡਮ ਨੂੰ ਸੁਨੇਹਾ ਭੇਜਿਆ ਸੀ ਕਿ ਅਸੀਂ ਮਿਲਣਾ ਚਾਹੁੰਦੇ ਹਾਂ, ਕਿਉਂਕਿ ਸਾਰੇ ਸ਼ਹਿਰ ਵਾਸੀ ਵੀ ਜਿਵੇਂ ਪਹਿਲਾਂ ਨਾਲ ਸੀ ਉਵੇਂ ਹੁਣ ਵੀ ਨਾਲ ਨੇ ਔਰ ਸਾਰੇ ਇੱਕ ਹੁੰਗਾਰੇ ਤੇ ਸਾਰੇ ਇਕੱਠੇ ਹੁੰਦੇ ਨੇ। ਤਾਂ ਅਸੀਂ ਅੱਜ ਐਸਡੀਐਮ ਮੈਡਮ ਨੂੰ ਇੱਕ ਮੰਗ ਪੱਤਰ ਦਿੱਤਾ, ਜਿਹਦੇ 'ਚ ਅਸੀਂ ਫਿਰ ਦੁਬਾਰਾ ਉਹਨਾਂ ਨੂੰ ਇਹ ਦਵਾਇਆ ਹੈ ਕਿ ਤੁਸੀਂ ਜਿਹੜਾ ਪਟਿਆਲਾ ਸਮਾਣਾ ਰੋਡ ਹੈ ਇਹਨੂੰ ਜਲਦੀ ਸ਼ੁਰੂ ਕੀਤਾ ਜਾਏ, ਕਿਉਂਕਿ ਭਗਵੰਤ ਮਾਨ ਜੀ ਦੇ ਵਾਅਦੇ ਮੁਤਾਬਕ 7 ਜੂਨ ਨੂੰ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜੀ ਸੜਕ ਹੈ 4 ਲੇਨ ਕੀਤੀ ਜਾਏਗੀ। ਇਹ 4 ਲੇਨ ਤਾਂ ਚਲੋ ਨਹੀਂ ਹੋਈ, ਉਹਦੇ ਬਾਰੇ ਕਿਹਾ ਜਾ ਰਿਹਾ ਹੈ ਕਿ ਇਸ ਦਾ ਪ੍ਰੋਸੈਸ ਜਿਹੜਾ ਹੈ ਉਹ ਸੈਂਟਰ ਗਵਰਨਮੈਂਟ ਨਾਲ ਚੱਲ ਰਿਹਾ, ਥੋੜ੍ਹਾ ਲੰਬਾ ਪ੍ਰੋਸੈਸ ਹੈ। ਬਟ ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਬਜਟ ਪਾਸ ਹੋਇਆ ਹੈ ਜਿਹਦੇ ਤਹਿਤ ਜਿਹੜਾ ਇਹਦੀ ਮੁਰੰਮਤ ਸਾਰੀ ਪ੍ਰੋਪਰ ਤਰੀਕੇ ਨਾਲ ਸਮਾਣਾ ਤੋਂ ਲੈ ਕੇ ਪਾਤੜਾਂ ਤੱਕ ਇਸ ਸੜਕ ਦੀ ਮੁਰੰਮਤ ਕੀਤੀ ਜਾਏਗੀ। ਤਾਂ ਅੱਜ ਐਸਡੀਐਮ ਮੈਡਮ ਨੇ ਸਾਨੂੰ ਇਹੀ ਕਿਹਾ ਕਿ 24 ਤਰੀਕ ਨੂੰ, ਇਸ ਮਹੀਨੇ ਦੀ 24 ਤਰੀਕ ਨੂੰ ਟੈਂਡਰ ਜਿਹੜਾ ਉਹ ਖੁੱਲ੍ਹੇਗਾ ਤੇ ਟੈਂਡਰ ਦੇ ਜਦੋਂ ਸਕਸੈਸਫੁਲ ਹੋ ਜਾਏਗਾ ਟੈਂਡਰ, ਉਸ ਤੋਂ ਬਾਅਦ ਨਾਲ ਦੀ ਨਾਲ ਇਹ ਸੜਕ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਕੇ ਜੋ ਵੀ ਉਹਦੇ ਸੇਫਟੀ ਮੈਜਰ ਸੀ, ਕੈਮਰਾ ਸੀ, ਉਹ ਸਾਰੇ ਇੰਸਟਾਲ ਕੀਤੇ ਜਾਣਗੇ, ਤਾਂ ਉਹਦਾ ਜਿਹੜਾ ਵੀ ਜਲਦੀ ਤੋਂ ਜਲਦੀ ਕੀਤਾ ਜਾਏਗਾ।
ਤੇ ਅੱਜ ਤੁਹਾਨੂੰ ਆਸ਼ਵਾਸਨ ਕੀ ਦਿੱਤਾ, ਹੁਣ ਇਹਦੀ ਮੁਰੰਮਤ ਹੋਣੀ ਹੈ ਕਿ ਇਹਦੀ ਨਵੇਂ ਸਿਰੇ ਤੋਂ ਸੜਕ ਬਣਨੀ ਹੈ?
ਦੇਖੋ ਜੀ, ਜਿਹੜਾ 4 ਲੇਨ ਦਾ ਪ੍ਰੋਸੈਸ ਹੈ ਉਹ ਇੱਕ ਲੰਬਾ ਪ੍ਰੋਸੈਸ ਹੈ। ਸੈਂਟਰ ਗਵਰਨਮੈਂਟ ਤੋਂ ਕਈ ਤਰ੍ਹਾਂ ਦੀਆਂ ਕਲੀਅਰੈਂਸਸ ਚਾਹੀਦੀਆਂ ਹੁੰਦੀਆਂ, ਕਈ ਡਿਪਾਰਟਮੈਂਟਸ ਇਨਵੋਲਵਡ ਹੁੰਦੇ ਨੇ, ਉਹ ਉਸ ਚੀਜ਼ ਨੂੰ ਇੱਕ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੈ। ਬਟ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਵੀ ਜਿਹੜੀ ਹਾਲਤ ਹੈ ਇਸ ਰੋਡ ਦੀ, ਉਹ ਇੰਨਾ ਸਮਾਂ ਉਡੀਕਣ ਵਾਲੀ ਨਹੀਂ ਹੈ। ਤਾਂ ਪ੍ਰਸ਼ਾਸਨ ਨੇ ਸਾਨੂੰ ਇਹੀ ਕਿਹਾ ਵੀ ਇਹ ਸੜਕ ਹਜੇ 4 ਲੇਨ ਤਾਂ ਨਹੀਂ, ਬਟ ਜਿੰਨੀ ਸੜਕ ਹੈ ਇਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਹੈ ਮੁਰੰਮਤ ਕਰਕੇ ਪ੍ਰੀਮਿਕਸ ਪਾ ਕੇ ਔਰ ਇਹਦੇ ਸੇਫਟੀ ਮੈਜਰਸ ਪੂਰੇ ਕੀਤੇ ਜਾਣਗੇ।
ਜਿਹੜੇ ਭਰਾਵਾਂ ਨੇ ਤੁਹਾਡਾ ਧਰਨੇ ਦੇ ਵਿੱਚ ਸਾਥ ਦਿੱਤਾ ਸੀਗਾ, ਜਿਨ੍ਹਾਂ ਤੇ ਪਰਚੇ ਵੀ ਦਰਜ ਕੀਤੇ ਗਏ ਸੀਗੇ, ਉਹਦੇ ਬਾਰੇ ਵੀ ਤੁਹਾਡੀ ਕੋਈ ਅੱਜ ਗੱਲਬਾਤ ਹੋਈ ਤੇ ਕੀ ਉਹਨਾਂ ਨੇ ਐਸਡੀਐਮ ਸਾਹਿਬ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਦੇਖੋ, ਜਿਹੜਾ ਪਰਚਾ ਬਾਰੇ ਅੱਜ ਇੰਪੋਰਟੈਂਟ ਇਹ ਵੀ ਸੀ ਐਸਡੀਐਮ ਸਾਹਿਬ ਨੂੰ ਮਿਲਣ ਦਾ ਕਾਰਨ, ਕਿਉਂਕਿ ਪਰਚਾ ਹਜੇ ਤੱਕ ਰੱਦ ਨਹੀਂ ਹੋਇਆ। 8 ਮਈ ਨੂੰ ਸਾਡੇ ਭਰਾਵਾਂ ਤੇ ਪਰਚਾ ਦਰਜ ਹੋਇਆ ਸੀ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਵੀ ਆ ਕੇ ਇਹੀ ਆਸ਼ਵਾਸਨ ਦਿੱਤਾ ਸੀ ਕਿ ਕਿਸੇ ਤੇ ਵੀ ਇਸ ਧਰਨੇ ਦੇ ਦੌਰਾਨ ਕਿਸੇ ਬੰਦੇ ਤੇ ਵੀ ਕਿਸੇ ਤਰੀਕੇ ਦਾ ਕੋਈ ਪਰਚਾ ਜਿਹੜਾ ਹੈ ਦਰਜ ਨਹੀਂ ਕੀਤਾ ਜਾਏਗਾ। ਇਸ ਪਰਚੇ ਦਾ ਵੀ ਸਾਨੂੰ ਬਹੁਤ ਦੇਰ ਬਾਅਦ ਪਤਾ ਲੱਗਿਆ, ਪਰ ਜਦੋਂ ਦਾ ਪਤਾ ਲੱਗਿਆ ਉਸ ਤੋਂ ਬਾਅਦ ਅਸੀਂ ਕਈ ਵਾਰੀ ਡੀਐਸਪੀ ਤੋਂ ਲੈ ਕੇ ਐਸਐਸਪੀ ਦਫ਼ਤਰ ਦੇ ਚੱਕਰ ਕੱਟੇ, ਸਾਡੇ ਭਰਾਵਾਂ ਨੇ ਬੜੇ ਚੱਕਰ ਕੱਟੇ, ਅਸੀਂ ਬੜੇ ਚੱਕਰ ਕੱਟੇ, ਅਸੀਂ ਕਈ ਅਫਸਰਾਂ ਨੂੰ ਮਿਲੇ, ਅਲੱਗ-ਅਲੱਗ ਲੋਕ ਸਾਰੇ ਜਾ ਕੇ ਮਿਲੇ, ਪਰੰਤੂ ਉਹ ਅਜੇ ਤੱਕ ਜਿਹੜਾ ਪਰਚਾ ਉਹ ਰੱਦ ਨਹੀਂ ਹੋ ਸਕਿਆ। ਤਾਂ ਅਸੀਂ ਉਹਦੇ ਬਾਰੇ ਵੀ ਜਿਹੜਾ ਪ੍ਰਸ਼ਾਸਨ ਨੂੰ ਅੱਜ ਚੇਤਾਵਨੀ ਦਿੱਤੀ ਹੈ, ਚੇਤਾਇਆ ਹੈ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਪਰਚਾ ਹੈ ਰੱਦ ਕੀਤਾ ਜਾਵੇ, ਨਹੀਂ ਤਾਂ ਫਿਰ ਦੇਖੋ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਸੰਘਰਸ਼ ਉਲੀਕਣਾ ਪਏਗਾ।
ਧੰਨਵਾਦ ਜੀ। ਸਰਪੰਚ ਸਾਹਿਬ, ਤੁਹਾਡੇ ਤੇ ਨਾ ਪਿਛਲੇ ਦਿਨੀ ਧਰਨੇ ਦੇ ਵਿੱਚ ਸਚਿਨ ਹੋਰਾਂ ਦਾ ਤੁਸੀਂ ਸਾਥ ਦਿੱਤਾ ਸੀ, ਜਿਨ੍ਹਾਂ ਦੇ ਬੱਚਿਆਂ ਦੀ ਡੈਥ ਹੋ ਗਈ ਸੀਗੀ ਐਕਸੀਡੈਂਟ ਦੇ ਵਿੱਚ ਪਿਛਲੇ ਦਿਨੀ, 7 ਜੂਨ ਦੀ ਗੱਲ ਹੈ ਉਹ। ਤੇ ਤੁਹਾਡੀ ਉਹਦੇ ਬਾਰੇ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਜਿਹਦੇ 'ਚ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀਗਾ ਕਿ ਵੀ ਉਹ ਪਰਚੇ ਰੱਦ ਕੀਤੇ ਜਾਣਗੇ? ਤੇ ਜੇ ਗੱਲ ਕੀਤੀ ਜਾਵੇ ਦੁਬਾਰਾ ਫਿਰ ਟ੍ਰੈਫਿਕ ਵਿਭਾਗ ਦਾ ਬੜੇ ਗੱਲਾਂ ਕਰਦਾ ਕਿ ਵੀ ਅਸੀਂ ਨੇ ਸਕੂਲੀ ਗੱਡੀਆਂ ਦੇ ਰਿਫਲੈਕਟਰ ਲਾਏ ਹੋਏ ਨੇ, ਤੇ ਜਿਹਦਾ ਅੱਜ ਸੰਘਣੀ ਧੁੰਦ ਦੇ ਵਿੱਚ ਵੀ ਪੂਰੀ ਸਪੀਡ ਤੇ ਗੱਡੀਆਂ ਦੌੜਦੀਆਂ ਦਿਖੀਆਂ। ਕੀ ਕਹਿਣਾ ਚਾਹੁੰਦੇ ਹੋ ਸਰ ਉਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਬੜੀ ਦੁਖਦਾਈ ਸੀ, ਬੜੀ ਦੁਖਦਾਈ ਘਟਨਾ ਸੀ। ਇਹਦੇ ਵਿੱਚ ਜਿਵੇਂ ਭਰਾਵਾਂ ਨੇ ਸਾਥ ਦਿੱਤਾ ਇਹਨਾਂ ਦਾ, ਤਾਂ ਪ੍ਰਸ਼ਾਸਨ ਨੇ 7 ਬੰਦਿਆਂ ਦੇ ਪਰਚਾ ਕਰਤਾ। ਉਸ ਤੋਂ ਬਾਅਦ ਅਸੀਂ ਮਤਲਬ ਕਾਫੀ ਜਗ੍ਹਾ 'ਤੇ ਗਏ, ਮੇਰਾ ਪਾਸਪੋਰਟ ਦੀ ਇਨਕੁਆਇਰੀ ਆਈ ਸੀ, ਪਤਾ ਤੁਹਾਨੂੰ ਤਾਂ ਚੱਲਿਆ ਵੀ ਸਾਡਾ ਪਰਚਾ ਹੋਇਆ ਹੋਇਆ। ਉਸ ਤੋਂ ਬਾਅਦ ਅਸੀਂ ਐਪਲੀਕੇਸ਼ਨ ਲਾਈ, ਉਸ ਤੋਂ ਬਾਅਦ ਅਸੀਂ ਕਦੀ SSP ਦੇ, ਕਦੀ DC madam ਦੇ, ਕਦੀ ਇੱਥੇ SDM ਦੇ, ਬਹੁਤ ਥਾਵਾਂ 'ਤੇ ਚੱਕਰ ਕੱਟ ਚੁੱਕੇ ਹਾਂ ਵੀ ਪਰਚਾ ਸਾਡਾ ਕੈਂਸਲ ਕਰ ਦਿਓ, ਕਿਉਂਕਿ ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਕਿ ਪਰਚਾ ਕੈਂਸਲ ਹੋਏਗਾ, ਹੈ ਨਾ। DC madam ਨੇ ਵੀ ਕਿਹਾ ਸੀ ਪਰਚਾ ਨਹੀਂ ਹੋਣਾ, ਕਿਸੇ ਜੋ ਵੀ ਹੋਇਆ ਕੈਂਸਲ ਹੋਏਗਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਤੇ ਬਾਕੀ ਤੁਸੀਂ ਵੇਖੋ ਹੁਣ ਫਿਰ ਧੁੰਦਾਂ ਚੱਲ ਪਈਆਂ, ਧੁੰਦਾਂ ਪੈਣ ਲੱਗ ਗਈਆਂ ਬੜੀਆਂ ਜ਼ਿਆਦੀਆਂ, ਤਾਂ ਬੱਚਿਆਂ ਜਿਹੜੇ ਗੱਡੀਆਂ ਜਾਂਦੀਆਂ ਨੇ ਓਨੀ ਸਪੀਡ 'ਤੇ ਫਿਰ ਜਾਂਦੀਆਂ ਨੇ। ਇਸ ਤੋਂ ਪਹਿਲਾਂ ਕਿ ਹੋਰ ਨਾ ਕੋਈ ਐਵੇਂ ਦਾ ਹਾਦਸਾ ਵਾਪਰੇ ਵੀ ਇਹ ਸੜਕਾਂ ਦੇ ਉੱਤੇ ਕੰਮ ਮਤਲਬ ਸ਼ੁਰੂ ਕੀਤਾ ਜਾਵੇ।
ਧੰਨਵਾਦ ਜੀ। ਪ੍ਰਧਾਨ ਜੀ, ਜਿਵੇਂ ਆਏ ਦਿਨ ਸਮਾਣਾ ਪਟਿਆਲਾ ਰੋਡ ਤੇ ਸੜਕੀ ਹਾਦਸੇ ਹੋ ਰਹੇ ਨੇ, ਕਿਸੇ ਤੋਂ ਲੁਕਿਆ ਨਹੀਂ ਹੈ ਤੇ ਦੱਸਣ ਦੀ ਵੀ ਲੋੜ ਨਹੀਂ ਹੈ, ਸੋਸ਼ਲ ਮੀਡੀਆ ਜਾਂ ਅਖਬਾਰਾਂ ਰਾਹੀਂ ਹਰ ਕੋਈ ਦੇਖ ਰਿਹਾ, ਕਿਵੇਂ ਦੇਖਦੇ ਹੋ? ਤੇ ਅੱਜ ਪ੍ਰਸ਼ਾਸਨ ਨੇ ਬੱਚਿਆਂ ਦੇ ਮਾਪਿਆਂ ਨੂੰ ਵੀ ਬੁਲਾਇਆ ਸੀਗਾ, ਤੇ ਕਿਵੇਂ ਦੇਖਦੇ ਹੋ ਸੜਕ ਬਾਰੇ ਕੀ ਗੱਲਬਾਤ ਹੋਈ ਹੈ, ਤੇ ਜਿਹੜੇ ਪਰਚੇ ਹੋਏ ਸੀਗੇ ਭਰਾਵਾਂ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਮਾਣਾ ਵਾਸੀਆਂ ਨੂੰ ਜੋ ਸਾਡੀ ਇਹ ਅੱਜ ਖਬਰ ਸੁਣ ਰਹੇ ਆ, ਕਿਉਂਕਿ ਜਦੋਂ ਇਹ ਬਹੁਤ ਦਰਦਨਾਕ ਜਿਹੜਾ ਸਮਾਣੇ ਵਿੱਚ ਇਹ ਭਾਣਾ ਵਰਤਿਆ ਸੀ, ਕਿਉਂਕਿ ਬੱਚਿਆਂ ਦਾ ਜੋ ਲਾਗੇ ਲਾਗੇ ਸਾਡੇ ਪੰਜਾਬ ਦੇ ਵਿੱਚ ਇਸ ਦਾ ਬਹੁਤ ਜ਼ਿਆਦਾ ਜ਼ਿਕਰ ਹੋਇਆ ਸੀ, ਜਦੋਂ ਇੱਥੇ ਧਰਨੇ ਲੱਗੇ ਸੀ, ਬੱਚਿਆਂ ਦੇ ਮਾਪਿਆਂ ਨੂੰ ਇਨਸਾਫ ਨਹੀਂ ਮਿਲ ਰਿਹਾ ਸੀ। ਇੱਥੇ ਖੁਦ ਜਦੋਂ ਸਾਡੇ ਜਥੇਬੰਦੀਆਂ ਨਾਲ ਧਰਨੇ ਲਾਏ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਸੀ ਸਾਡੇ ਸਮਾਣਾ ਵਿੱਚ। ਉਹਨਾਂ ਨੇ ਬੱਚਿਆਂ ਦੇ ਮਾਪਿਆਂ ਨੂੰ ਆਸ਼ਵਾਸਨ ਦਿਵਾਇਆ ਸੀ, ਇੱਕ ਤੇ 4 ਲੇਨ ਇਹ ਜਲਦ ਤੋਂ ਜਲਦ ਬਣੇਗੀ ਸੜਕ, ਦੂਜੇ ਨੰਬਰ 'ਤੇ ਜਿਹੜਾ ਚਾਈਲਡ ਮੈਮੋਰੀਅਲ ਬੱਚਿਆਂ ਦੇ ਇੱਕ ਪਾਰਕ ਬਣੇਗੀ, ਉਹਨਾਂ ਦੇ ਯਾਦ 'ਚ ਬਣੇਗਾ। ਤੀਜੇ ਨੰਬਰ 'ਤੇ ਉਹਨਾਂ ਨੇ ਕਿਹਾ ਸੀ ਜਿਹੜੇ ਪਰਚੇ ਹੋਏ ਨੇ, ਜਿਹੜੇ ਉਸ ਟਾਈਮ ਪਰਿਵਾਰਾਂ ਦੇ ਨਾਲ ਸਹਿਯੋਗ ਕਰਨ ਵਾਸਤੇ ਆਏ ਸੀ, ਉਹਨਾਂ 'ਤੇ ਪਰਚੇ ਹੋਏ ਨੇ, ਉਹ ਪਰਚੇ ਅਸੀਂ ਇਹਨਾਂ ਦੇ ਰੱਦ ਕਰਾਂਗੇ। ਐਸਡੀ ਮੈਡਮ ਨੇ ਵੀ ਆਸ਼ਵਾਸਨ ਦਵਾਇਆ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਦਵਾਇਆ ਸੀ, ਪਰ ਅਜੇ ਤੱਕ ਮੈਂ ਪਤਾ ਲੱਗਾ ਜੋ ਪੇਰੈਂਟਸ ਨੇ ਬੱਚਿਆਂ ਦੇ, ਉਹ ਮਿਲਦੇ ਰਹੇ ਨੇ ਵੀ ਇਹਨਾਂ ਨੂੰ ਆਸ਼ਵਾਸਨ ਦਿੰਦੇ ਰਹੇ ਆ, ਐਸਡੀਐਮ ਮੈਡਮ ਵੀ, ਡੀਐਸਪੀ ਸਾਹਿਬ ਵੀ, ਅਸੀਂ ਪਰਚੇ ਰੱਦ ਕਰਾਂਗੇ, ਪਰ ਹਜੇ ਤੱਕ ਨਹੀਂ ਹੋਏ। ਅਸੀਂ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਾਂ ਤੇ ਇਹਨਾਂ ਦੇ ਪਰਚੇ ਜਲਦ ਤੋਂ ਜਲਦ ਰੱਦ ਕੀਤੇ ਜਾਣ ਤੇ ਫੋਰ ਲਾਈਨ ਜਿਹੜੀ ਬਣਨੀ ਹੈ ਉਹ ਬਣਾਈ ਜਾਵੇ। ਸਾਨੂੰ ਮੁਰੰਮਤ ਜਿਹੜੀ ਇਹਦੀ ਹੋਣੀ ਉਹ ਮਨਜ਼ੂਰ ਨਹੀਂ ਹੈਗੀ, ਕਿਉਂਕਿ ਸਾਡੇ ਸਮਾਣੇ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੈ, ਕਿਉਂਕਿ ਹਰਿਆਣੇ ਤੋਂ ਵੀ ਇੱਥੋਂ ਦੀ ਇੰਟਰ ਹੋ ਕੇ ਚੰਡੀਗੜ੍ਹ ਜਾਂਦੇ ਲੋਕ, PGI ਨੂੰ ਵੀ ਜਾ ਰਹੇ ਆ, ਯੂਨੀਵਰਸਿਟੀ ਨੂੰ ਵੀ ਜਾਂਦੇ ਆ। ਸਾਡੀਆਂ ਮਤਲਬ ਟ੍ਰੈਫਿਕ ਜ਼ਿਆਦੀ ਹੈ, ਫੋਰ ਲਾਈਨ ਹੋਣੀ ਚਾਹੀਦੀ ਹੈ। ਧੁੰਦਾਂ ਦਾ ਸਮਾਂ ਆ ਗਿਆ, ਹਰ ਦਿਨ ਇੱਥੇ ਐਕਸੀਡੈਂਟ ਹੁੰਦੇ ਨੇ। ਤੁਸੀਂ ਪਟਿਆਲੇ ਤੋਂ ਲੈ ਕੇ ਸਮਾਣੇ ਦੇ ਜਿੰਨਾ ਵੀ ਪੁਲਿਸ ਸਟੇਸ਼ਨ ਨੇ ਉੱਥੇ ਚੈੱਕ ਕਰ ਲਓ, ਰੋਜ਼ ਕਿੰਨੇ ਹਾਦਸਿਆਂ ਦੇ ਰਿਪੋਰਟਾਂ ਹੁੰਦੀਆਂ ਨੇ ਦਰਜ। ਪਰ ਇਹ ਕੋਈ ਹੋਰ ਵੱਡਾ ਹਾਦਸਾ ਸਰਕਾਰਾਂ ਚਾਹੁੰਦੀਆਂ ਨੇ ਜਾਂ ਸਿਆਸੀ ਲੋਕ ਚਾਹੁੰਦੇ ਨੇ ਵੀ ਹੁਣ ਇੱਦੋਂ ਹੀ ਵੱਡਾ ਭਾਣਾ ਕੋਈ ਵਾਪਰੇ ਤੇ ਤਾਂ ਇਹ ਇਸ ਦਾ ਕੰਮ ਸ਼ੁਰੂ ਕਰਨਾ ਹੈ। ਇੱਥੇ ਡਾਕਟਰ ਗਾਂਧੀ ਵੀ ਆਇਆ, ਹੋਰ ਪ੍ਰਤਾਪ ਬਾਜਵਾ ਆਇਆ, ਰਾਜਾ ਵੜਿੰਗ ਆਇਆ, ਸਭ ਸਾਡੇ ਇੱਥੇ ਅਥਰੂ ਭੁੰਜਾ ਕੇ ਚਲ ਗਏ। ਕਿਸੇ ਨੇ ਮੁੜ ਕੇ ਇਹਨਾਂ ਦੇ ਬਾਰੇ ਕੋਈ ਮਤਲਬ ਸਮਾਣੇ ਜਿਹੜਾ ਰੋਡ ਆ, ਰੋਜ਼ ਹਾਦਸੇ ਹੁੰਦੇ ਨੇ, ਉਸ ਬਾਰੇ ਕਿਸੇ ਨੇ ਨਹੀਂ ਸੋਚਿਆ ਹੈਗਾ। ਇਸ ਕਰਕੇ ਅੱਜ ਜਥੇਬੰਦੀ ਵੀ ਇੱਥੇ ਸਾਡੇ ਕਿਸਾਨ ਜਥੇਬੰਦੀਆਂ ਵੀ ਆਈਆਂ ਹੋਈਆਂ ਨੇ। ਅਸੀਂ ਇਹ ਮੰਗ ਕਰਦੇ ਸਰਕਾਰ ਕੋਲੋਂ, ਇਹ ਜਲਦ ਤੋਂ ਜਲਦ ਸਾਨੂੰ ਮੁਰੰਮਤ ਵਾਲੀ ਸੜਕ ਨਹੀਂ ਮਨਜ਼ੂਰ ਹੈਗੀ, ਇਹ ਫੋਰ ਲਾਈਨ ਬਣਨੀ ਚਾਹੀਦੀ ਹੈ, ਨਹੀਂ ਤੇ ਸਾਡਾ ਫਿਰ ਇਸ ਤੇ ਬਹੁਤ ਵੱਡਾ ਸੰਘਰਸ਼ ਹੋਏਗਾ। ਇਹ ਸਮਾਣੇ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਅੱਗੇ, ਮਤਲਬ ਜੇ ਇਹ ਨਾ ਇਹਨਾਂ ਨੇ ਮਤਲਬ ਸਰਕਾਰ ਨੇ ਸਾਡੀ ਗੱਲ ਮੰਨੀ ਤੇ ਫਿਰ ਸਾਨੂੰ ਹੋਰ ਉਪਰਾਲਾ ਕਰਨਾਗਾ ਤੇ ਪਹਿਲ ਦੇ ਆਧਾਰ ਤੇ ਜਿਹੜੇ ਜਿਹੜੇ ਹੋਏ ਨੇ ਪਰਚੇ ਦਰਜ, ਉਹ ਰੱਦ ਹੋਣੇ ਚਾਹੀਦੇ ਨੇ। ਧੰਨਵਾਦ ਜੀ।
ਧੰਨਵਾਦ ਜੀ ਸਮਾਣਾ ਹਲਚਲ ਨਾਲ ਗੱਲ ਕਰਨ ਲਈ। ਸ਼ਰਮਾ ਜੀ, ਕਿਵੇਂ ਦੇਖਦੇ ਹੋ ਜਿਵੇਂ ਪਟਿਆਲਾ ਸਮਾਣਾ ਰੋਡ ਤੇ ਸੜਕੀ ਹਾਦਸੇ ਵੀ ਹੋ ਰਹੇ ਨੇ ਤੇ ਲੋਕ ਹੁਣ ਵੀ ਕਹਿਣ ਲਈ ਲੱਗੇ ਨੇ ਕਿ ਵੀ ਜਿਵੇਂ ਪਹਿਲਾਂ ਟੂਲ ਟੈਕਸ ਲੱਗਾ ਹੋਇਆ ਸੀ ਉਹੀ ਚੰਗਾ ਸੀ, ਕਿਸੇ ਬਹਾਨੇ ਰਿਪੇਅਰਾਂ ਵੀ ਹੁੰਦੀਆਂ ਰਹਿੰਦੀਆਂ ਸੀ ਤੇ ਸਫ਼ਰ ਵੀ ਸੁਖਾਲਾ ਸੀ, ਤੇ ਜਿਹੜੇ ਪਰਚੇ ਹੋਏ ਸੀ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੇ ਗੱਲ ਕਰਦੇ ਹਾਂ ਆਪਾਂ ਸਮਾਣਾ ਪਟਿਆਲਾ ਦੀ ਜਿਹੜੀ ਖੂਨੀ ਸੜਕ ਹੈ, ਇੱਥੇ ਰੋਜ਼ ਐਕਸੀਡੈਂਟ ਮਤਲਬ ਗਰਮੀਆਂ 'ਚ ਵੀ ਹੋ ਰਹੇ ਸੀ, ਹੁਣ ਸਰਦੀਆਂ ਧੁੰਦਾਂ ਦਾ ਟਾਈਮ ਆ ਗਿਆ, ਹੁਣ ਵੀ ਡੇਲੀ ਦੇ ਡੇਲੀ 2 ਤੋਂ 3 ਐਕਸੀਡੈਂਟ ਡੇਲੀ ਹੋ ਰਹੇ ਨੇ, ਜਿਹਦੇ 'ਚ ਬੜੇ ਬੰਦੇ ਮਰ ਰਹੇ ਨੇ। ਇਹ ਨਹੀਂ ਵੀ ਸਰਕਾਰ ਉੱਤੋਂ ਕੋਈ ਸੋਚੇ ਕਰੇ। ਭਗਵੰਤ ਮਾਨ ਸਮਾਣੇ ਆਇਆ, ਇਹਨਾਂ ਬੱਚਿਆਂ ਦੇ ਐਕਸੀਡੈਂਟ ਦੇ ਵਿੱਚ ਜਿਹੜਾ ਸ਼ੋਕ ਪ੍ਰਗਟ ਕਰਨ ਵਾਸਤੇ ਆਇਆ, ਬੱਚਿਆਂ ਦੇ ਮਾਪਿਓ ਨਾਲ ਮਿਲਿਆ, ਉੱਥੇ ਆਸ਼ਵਾਸਨ ਦਿੱਤਾ ਕਿ ਸਮਾਣਾ ਪਟਿਆਲਾ ਰੋਡ ਜਿਹੜੀ ਹੈ 4 ਲਾਈਨ ਬਣੂਗੀ, ਲੇਕਿਨ ਜਿਹੜੇ ਭਗਵੰਤ ਮਾਨ ਦੇ ਵਾਅਦੇ ਨੇ ਸਾਰੇ ਦੇ ਸਾਰੇ ਝੂਠੇ ਨਿਕਲੇ। ਸਭ ਤੋਂ ਵੱਡਾ ਵਾਅਦਾ ਉਹਨੇ ਕੀਤਾ ਵੀ ਜਿਹੜਾ ਇਹ ਬਦਲੇ ਦੀ ਭਾਵਨਾ ਨਹੀਂ ਹੋਊਗੀ, ਠੀਕ ਹੈ। ਉਹ ਜਿਹੜੇ ਬੰਦਿਆਂ ਨੇ ਸਾਡੇ ਨਾਲ ਰਲ ਕੇ 7 ਬੰਦਿਆਂ ਨੇ ਸਾਡੇ ਨਾਲ ਧਰਨੇ ਦੇ ਵਿੱਚ ਜਿਹੜੇ ਆਪਣੀ ਸ਼ਮੂਲੀਅਤ ਕੀਤੀ, ਉਹਨਾਂ ਬੰਦਿਆਂ ਦੇ ਉੱਤੇ ਪਰਚੇ ਹੁਣ ਤੱਕ ਵੀ ਮਤਲਬ ਦਰਜ ਨੇ। ਕਿ ਭਗਵੰਤ ਮਾਨ ਝੂਠਾ ਹੈ? ਉਹਨੇ ਝੂਠ ਬੋਲਿਆ ਸੀਗਾ ਬਦਲੇ ਦੀ ਰਾਜਨੀਤੀ ਦੀ ਗੱਲ ਤੇ। ਅੱਜ ਵੀ ਸਾਡੀ ਫਾਈਲਾਂ ਜਿਹੜੀਆਂ ਨੇ SSP ਦਫ਼ਤਰ DA legal ਕੋਲ ਲਟਕੀ ਪਈ ਆ, ਪਾਸ ਨਹੀਂ ਕਰਦੇ ਪਏ। ਕਿਉਂ ਨਹੀਂ ਕਰਦੇ ਪਏ? ਕਾਹਦੇ ਵਾਸਤੇ ਨਹੀਂ ਕਰਦੇ ਪਏ? ਕਿਆ ਭਗਵੰਤ ਮਾਨ ਨੂੰ ਆਇਨਾ ਦਿਖਾਇਆ ਜਾ ਰਿਹਾ ਕਿ ਉਹਦੀ ਸਰਕਾਰ ਨੂੰ ਜਾਣ ਕਰਕੇ ਨੀਵਾਂ ਕਰਿਆ ਜਾ ਰਿਹਾ? ਇਹ ਹੁਣ ਸਰਕਾਰ ਦੇ ਉੱਤੇ ਡਿਪੈਂਡ ਹੈ, ਮੌਕੇ ਦੀ ਸਰਕਾਰ ਦੇ MLA ਦੇ ਉੱਤੇ ਡਿਪੈਂਡ ਹੈ, ਸਮਾਣੇ ਦੇ MLA ਤੇ ਡਿਪੈਂਡ ਹੈ ਵੀ ਕਿਉਂ ਇਹ ਪਰਚੇ ਰੱਦ ਨਹੀਂ ਕੀਤੇ ਜਾ ਰਹੇ, ਕਿਉਂ ਉਹਦਾ ਲਾਂਛਨ ਬਾਰ-ਬਾਰ ਇਹਨਾਂ ਦੇ ਮੂੰਹ ਨੂੰ ਲੱਗ ਰਿਹਾ।
ਸੜਕ ਨੂੰ ਕਿਵੇਂ ਦੇਖਦੇ ਹੋ ਜਿਹੜੀ ਹਾਲੇ ਤੱਕ ਕੰਮ ਨਹੀਂ ਸ਼ੁਰੂ ਹੋਇਆ ਜਾਂ?
ਦੇਖੋ, ਅੱਜ ਸਾਡੀ ਐਸਡੀਐਮ ਸਾਹਿਬ ਨਾਲ ਜਿਹੜੀ ਮੀਟਿੰਗ ਹੋਈ ਹੈ, ਉਹਨਾਂ ਨੇ ਕਿਹਾ ਕਿ ਪੈਚ ਵਰਕ ਹੋਊਗਾ। ਪੈਚ ਵਰਕ 'ਚ 20 ਕਰੋੜ ਰੁਪਈਆ ਪਾਸ ਹੋਇਆ, ਜਿਹਦੇ 'ਚ ਰਿਫਲੈਕਟਰ ਲੱਗਣਗੇ, ਜਿਸ ਤੋਂ ਬਾਅਦ ਕੈਮਰੇ ਲੱਗਣਗੇ। ਲੇਕਿਨ ਸਾਡੀ ਫੋਰ ਲਾਈਨ ਦੀ ਮੰਗ ਤਾਂ ਉੱਥੇ ਦੇ ਉੱਥੇ ਰਹਿ ਗਈ। ਹੁਣ ਸਾਡੇ ਕੀਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ ਸਮਾਣੇ ਦੇ ਵਿੱਚ ਰਾਜਾ ਵੜਿੰਗ ਆਇਆ, ਪ੍ਰਤਾਪ ਬਾਜਵਾ ਆਇਆ, ਇਹਨਾਂ ਨੇ ਕੀ ਕੀਤਾ? ਵਾਕਈ ਮੈਂ ਕਹਾਂਗਾ ਵੀ ਸਾਰੇ ਦੇ ਆਪਣਾ ਮਗਰਮੱਛ ਵਾਲੇ ਹੰਝੂ ਸੁੱਟ ਕੇ ਚਲੇ ਗਏ। ਸਮਾਣੇ ਵਾਸਤੇ ਤਾਂ ਕਿਸੇ ਨੇ ਆਵਾਜ਼ ਨਾ ਕਰੀ ਨਾ। ਹਰੇਕ ਕੋਈ ਇਹ ਕਹਿੰਦਾ ਮੈਂ ਆਪਣੀ ਸਰਕਾਰ ਵੱਲੋਂ ਆਇਆ, ਮੈਂ ਆਪਣੀ ਪਾਰਟੀ ਵੱਲੋਂ ਆਇਆ, ਮੈਂ ਆਪਣੀ ਜਥੇਬੰਦੀ ਵੱਲੋਂ ਆਇਆ, ਲੇਕਿਨ ਕਿਸੇ ਨੇ ਸਮਾਣੇ ਦੀ ਲੜਾਈ ਤਾਂ ਨਹੀਂ ਲੜੀ ਨਾ। ਜਨਨਾਇਕ ਬਣ ਕੇ ਵੀ ਆਇਆ ਇੱਕ ਬੰਦਾ, ਉਹ ਵੀ ਜਨਨਾਇਕ ਦੀ ਬਣ ਕੇ ਡਿਊਟੀ ਨਿਭਾ ਕੇ ਲੰਘ ਗਿਆ, ਮੁੜ ਕੇ ਦੁਬਾਰਾ ਸਮਾਣਾ ਫਿਰ ਖਾਲੀ ਦਾ ਖਾਲੀ। ਸਾਡੇ ਹਸਪਤਾਲ ਦੀ ਮੰਗ ਸੀ, ਹਸਪਤਾਲ 'ਚ ਡਾਕਟਰ ਨਹੀਂ ਹੈ, ਹਸਪਤਾਲ ਤਰਾਹੀ ਤਰਾਹੀ ਕਰ ਰਿਹਾ ਔਰ ਅੱਜ ਵੀ ਸਭ ਬੇਹਾਲ ਪਿਆ, ਕੋਈ ਵੀ ਪ੍ਰਬੰਧ ਨਹੀਂ। ਸਿਰਫ 7 ਜਿਹੜੀਆਂ ਬੱਚੇ ਦੀਆਂ ਜਿਹੜੀਆਂ ਉਹ ਆਈਆਂ ਨੇ, ਆਪਣਾ ਐਂਬੂਲੈਂਸਾਂ ਆਈਆਂ, ਉਹ ਚੱਲ ਰਹੀਆਂ, ਉਸ ਤੋਂ ਇਲਾਵਾ ਕੁਝ ਨਹੀਂ ਹੈ ਸਮਾਣੇ ਵਾਸਤੇ ਦਿੱਤਾ ਗਿਆ।
ਧੰਨਵਾਦ ਜੀ ਸਮਾਣਾ ਹਲਚਲ ਨਾਲ ਗੱਲ ਕਰਨ ਲਈ।